ਇਹ ਮਾਡਲ ਕਿੰਨਾ ਜੀ ਮੈਨੂੰ?
2015 ਜੀ।
15 ਮਾਡਲ ਹੈ।
ਹਾਂਜੀ।
ਇਹ ਚੱਲ ਕਿੰਨਾ ਕੁ ਗਿਆ ਹੋਊਗਾ?
ਇਹ ਚੱਲਿਆ ਜੀ 1595 ਘੰਟੇ।
ਲੈ ਮਿੱਤਰੋ, 15 ਮਾਡਲ ਹੈ ਤੇ 1595 ਘੰਟੇ ਚੱਲਿਆ ਹੋਇਆ। ਧਰਮੇ ਚਾਰੇ ਟਰੈਕਟਰ ਦੇ ਟਾਇਰ ਨਵੇਂ ਨੇ। ਮੂਹਰਲੇ ਟਾਇਰਾਂ ਤਾਂ ਮਾਰਕਾ ਵੀ ਨਹੀਂ ਮਿਟਿਆ, ਜਮੀ ਉੱਪਰ ਹੀ ਖੜਾ ਹੈ। ਤੇ ਪਿਛਲਿਆਂ ਦਾ ਮਾਰਕਾ ਹਲੇ ਰੜਕਦਾ ਹੈ। ਆ ਦੇਖ, ਰੜਕਦਾ, ਪਲੱਸ ਦੀ ਨਿਸ਼ਾਨੀ ਉਵੇਂ ਹੀ ਖੜੀਆਂ ਨੇ। ਕੰਡੀਸ਼ਨ ਤੇ ਸਾਰਾ ਓਰੀਜਨਲ ਹੈ ਜੀ?
ਹਾਂ, ਸਾਰਾ ਓਰੀਜਨਲ ਜੀ।
ਇਹ ਓਨਰ ਕਿਵੇਂ ਹੋਊਗਾ?
ਇਹ ਸੈਕਿੰਡ ਓਨਰ ਜੀ, ਆਪਣੇ ਨਾਂ ਹੈ।
ਅੱਛਾ, ਤੁਹਾਡੇ ਨਾਮ ਹੈ?
ਹਾਂਜੀ।
ਆਪਣੀ ਘਰੇ ਖੜਾ ਹੈ?
ਹਾਂ, 4 ਸਾਲ ਤੋਂ ਆਪਣੇ ਕੋਲੇ ਹੈ ਜੀ।
ਓਕੇ, ਕੰਡੀਸ਼ਨ ਦਾ ਇਹ ਓਰੀਜਨਲ ਹੈ ਸਾਰਾ ਹੈ?
ਹਾਂਜੀ, ਮੋਗਾ ਨੰਬਰ ਹੈ ਜੀ।
ਅੱਛਾ, ਮੋਗੇ ਦਾ ਨੰਬਰ ਹੈ।
ਹਾਂਜੀ।
ਤੇ ਮੈਨੂੰ ਇਹ ਦੱਸਿਓ, ਇਹ ਟਰੈਕਟਰ ਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਤਾਂ 565 ਹੈ ਜੀ।
ਹਾਂਜੀ।
ਤੇ ਦੇਵਾਂਗੇ ਮੈਂ 535 ਦਾ।
5 ਲੱਖ ਤੇ 35,000 ਦਾ?
ਹਾਂਜੀ।
5 ਲੱਖ 35,000 ਦੇ ਵਿੱਚੋਂ ਹਲਕਾ ਫੁਲਕਾ ਮਾਣ ਤਾਨ ਹੋ ਜੂ?
ਹੋ ਜੂਗਾ ਜੀ ਹਲਕਾ ਫੁਲਕਾ ਜੀ।
ਚੱਕੋ ਮਿੱਤਰੋ, 5 ਲੱਖ 35,000 ਦੇ ਵਿੱਚੋਂ ਵੀ ਮਾਣ ਤਾਨ ਹੋ ਜੂ। ਹੁਣ ਕਈ ਸੱਜਣ ਇਹ ਸੋਚਦੇ ਹੁੰਦੇ ਜੀ ਇਹਦੇ ਉੱਪਰ ਵੀ ਲੋਨ ਕਰਵਾ ਲਈਏ ਅਸੀਂ, ਕਿੰਨੇ ਕੁ ਦਾ ਹੋ ਜੂਗਾ?
4 ਲੱਖ ਤੋਂ ਪਲੱਸ ਹੀ ਹੋ ਜੂ ਜੀ।
4 ਲੱਖ ਤੋਂ ਪਲੱਸ ਦਾ?
ਹਾਂਜੀ।
ਜਾਣੀ ਕਿ 4.25 ਲੱਖ ਦਾ ਲੋਨ ਹੋ ਜੂ, 5.25 ਲੱਖ ਦਾ ਟਰੈਕਟਰ ਮਿਲ ਜੂ।
ਹਾਂਜੀ ਹਾਂਜੀ।
ਇੰਨਾ ਕੁ ਤਾਂ ਮਾਣ ਕਰੋਗੇ ਨਾ?
ਹਾਂਜੀ ਹਾਂਜੀ।
ਲੈ ਮਿੱਤਰੋ, ਫਟਾਫਟ ਆ ਜਾਓ। ਪਿੰਡ ਖਖਰਾਣੇ ਦੇ ਵਿੱਚ ਖੜਾ ਹੈ, ਜ਼ਿਲ੍ਹੇ ਮੋਗੇ ਦਾ ਪਿੰਡ ਹੈ। ਫਿਰੋਜ਼ਪੁਰ ਰੋਡ ਤੇ ਟੋਲ ਪਲਾਜ਼ੇ ਦੇ ਬਿਲਕੁਲ ਨੇੜੇ ਪਿੰਡ ਪੈ ਜਾਂਦਾ ਹੈ ਤੇ ਤਲਵੰਡੀ ਭਾਈ ਇੱਥੋਂ 8 ਕਿਲੋਮੀਟਰ ਰਹਿ ਜਾਂਦਾ ਹੈ। ਕੋਈ ਵੀ ਸੱਜਣ ਆਹ ਟਰੈਕਟਰ ਦਾ ਮਾਲਕ ਬਣਨਾ ਚਾਹੁੰਦਾ ਨਾ, ਮੀਤ ਸਿੰਘ ਸੇਖੋਂ ਹੋਰਾਂ ਦੇ ਘਰੇ ਟਰੈਕਟਰ ਖੜਾ ਹੈ। ਨੰਬਰ ਬਾਈ ਹੋਰਾਂ ਦਾ ਕੈਪਸ਼ਨ ਦੇ ਵਿੱਚ ਹੈ, ਬਸ ਡਾਇਲ ਕਰੋ ਕਰਾ ਫਟਾਫਟ। ਗਾਰੰਟੀ ਟਰੈਕਟਰ ਦੀ ਪੂਰੀ ਫੁੱਲ ਆ।